ਲਓ ਬਾਈ ਜੀ, ਮੋਦਨਕਾ ਡੇਅਰੀ ਫਾਰਮ ਦੀ ਸਫਾਈ, ਮੱਝਾਂ ਦੀ ਚਵਾਈ ਹੋ ਰਹੀ ਆ। ਆਪਣੇ ਰੇਸ਼ਮ ਬਾਈ ਜੀ ਧਾਰ ਕੱਢ ਰਿਹਾ, ਦੇਖੋ। ਠੀਕ ਹੈ। ਆ ਇੱਧਰ ਸਾਰੇ ਪਸ਼ੂ, ਇਹਨਾਂ ਦੀ ਸਫਾਈ, ਠੀਕ ਆ, ਟਣਾ ਟਨ ਹੈ। ਆ ਜਿਹੜਾ ਦੁੱਧ ਚੋਣੇ ਆ, ਚੋ ਕੇ ਇਹਨੂੰ ਸਫਾਈ ਦੇ ਨਾਲ ਇਹਦੇ ਵਿੱਚ ਪਾਉਣੇ ਆ। ਠੀਕ ਹੈ, ਪੂਰੀ ਸਫਾਈ ਐਨ ਮਸਤ। ਇੱਕ ਨਾ ਮੈਂ ਪਹਿਲਾਂ ਵੀ ਦੱਸਿਆ ਮਿੱਤਰੋ ਬਈ ਫੈਟ ਘੱਟ ਵੱਧ ਹੋ ਸਕਦੀ ਆ, ਪਰ ਜਿਹੜਾ ਦੁੱਧ ਪੀਣ 'ਚ ਮਿਠਾਸ ਹੋਊ, ਮਿੱਠਾ ਦੁੱਧ ਹੋਊ, ਉਹਦੀ ਗੱਲਬਾਤ ਅਲੱਗ ਹੀ ਹੋਊ। ਇਹਨਾਂ ਦਾ ਹਰਾ ਬਿਲਕੁਲ ਐਨ ਕੱਟ ਕੇ ਹੁਣ ਓਕੇ ਆ। ਧਾਰ ਚੋਣ ਤੋਂ ਬਾਅਦ ਇਹਨਾਂ ਨੇ ਹਰਾ ਖਾਣਾ। ਹੁਣ ਆਹ ਆਪਣਾ ਦਾਣਾ, ਸੁੱਕੇ ਪੱਠੇ ਇਹ ਖਾ ਗਈਆਂ। ਠੀਕ ਆ, ਜੋ ਵੀ ਦਾਣਾ ਸੀ, ਇਹਨਾਂ ਦੀ ਡਾਈਟ ਸੀ। ਸਾਰੇ ਪਸ਼ੂਆਂ ਤੇ ਪੱਖੇ ਵਗੈਰਾ ਚੱਲਦੇ ਆ ਤੇ ਪੂਰਾ ਸਫਾਈ ਨਾਲ ਕੰਮ। ਦੁੱਧ ਮਤਲਬ ਮੈਂ ਬਾਰ-ਬਾਰ ਕਹਿਣਾ ਵੀ ਫੈਟ ਦਾ ਕੋਈ ਵੈਲਿਊ ਨਹੀਂ ਰੱਖਦੀ, ਦੁੱਧ ਦੀ ਵੈਲਿਊ ਰੱਖਦੀ ਵੀ ਦੁੱਧ ਮਿੱਠਾ ਕਿੰਨਾ, ਪੀਣ 'ਚ ਸਵਾਦ ਕਿੰਨਾ, ਸਮੈਲ ਤਾਂ ਨਹੀਂ ਕੋਈ ਆ ਰਹੀ ਫਾਲਤੂ ਵਿੱਚ। ਠੀਕ ਆ ਨਾ? ਇਹ ਪਸ਼ੂਆਂ ਦੀ ਸਫਾਈ ਤਾਂ ਤੁਸੀਂ ਦੇਖ ਹੀ ਰਹੇ ਹੋ, ਏਰੀਏ ਦੀ ਵੀ ਦੇਖ ਰਹੇ ਹੋ। ਧੁੱਪ ਵੀ ਪੈ ਰਹੀ ਆ, ਦੇਖੋ। ਵਿਟਾਮਿਨ ਡੀ ਵੀ ਪਸ਼ੂ ਨੂੰ ਮਿਲ ਰਿਹਾ ਤੇ ਚੰਦ ਵੀ ਮਿਲਦਾ ਇਹਨਾਂ ਨੂੰ, ਚੰਦ ਦੀ ਰੋਸ਼ਨੀ ਵੀ। ਠੀਕ ਆ ਜੀ, ਆਪਣੀ ਵੀਡੀਓ ਚੰਗੀ ਲੱਗਦੀ ਆ ਤਾਂ ਦੁੱਧ ਬੁੱਕ ਕਰ ਸਕਦੇ ਹੋ। ਬਰਨਾਲਾ ਠਿੱਕਰੀਵਾਲ ਦੇ ਸੱਜਣ ਫੋਨ ਕਰ ਸਕਦੇ ਹੋ। ਆ ਆਪਾਂ ਕੋਈ ਵੀ ਫੀਡ ਨਹੀਂ ਪਾਉਂਦੇ, ਠੀਕ ਆ। ਆ ਇਹਨਾਂ ਦਾ ਜੋ ਸਪੈਸ਼ਲ ਦਾਣਾ ਕਣਕ ਤੇ ਮੱਕੀ ਦਾ, ਤੇ ਆਹਾ ਘਰ ਦਾ ਦਾਣਾ, ਠੀਕ ਆ। ਆਹਾ ਜਿਹੜਾ ਇਹਨਾਂ ਦਾ ਡਾਈਟ ਹੈ, ਖਲ ਵਗੈਰਾ ਸਾਰੀ ਆਪਣੀ ਆ। ਇਹਨਾਂ ਨੂੰ ਪ੍ਰੋਪਰ ਮਾਤਰਾ 'ਚ ਗੁੜ, ਹਰ ਇੱਕ ਚੀਜ਼ ਮਿਲਦੀ ਆ। ਮਤਲਬ ਜਿਹੜੀਆਂ ਚੀਜ਼ਾਂ ਦੀ ਆਪਣੇ 'ਚ ਘਾਟ ਹੋ ਰਹੀ ਆ, ਉਹ ਇਸੇ ਕਰਕੇ ਹੋ ਰਹੀ ਆ ਕਿ ਪਸ਼ੂ ਨੂੰ ਚੀਜ਼ਾਂ ਉਹ ਮਿਲਦੀਆਂ ਨਹੀਂ, ਤੇ ਇਸੇ ਕਰਕੇ ਉਹ ਦੁੱਧ 'ਚ ਵੀ ਘਾਟ ਆਉਂਦੀ ਆ। ਦੁੱਧ ਦੇ ਦਿੰਦੀਆਂ ਨੇ ਪਰ ਉਹ ਘਾਟ ਆਉਂਦੀ ਆ।